ਆ ਗਈ ਆ, ਮੀਨੀ ਵੀ ਹੈਗੀ, ਇੱਕ ਸਿੰਗਲ ਦਾ ਵੀ ਨਾ ਮੀਨੀ ਹੈਗਾ।
ਹਾਂਜੀ ਹਾਂਜੀ, ਇੱਕ ਘਿਲਦਾ ਆ ਵੇਖੋ, ਜਲਕ ਮਾਰਦਾ ਪੂਰੀ ਬਿੱਲੀ ਮਨ ਕੀ ਅੱਖ ਜੀ ਵੇਖੋ।
ਆ ਵੇਖੋ ਜੀ, ਜਰਕ ਮਾਰਦਾ, ਸਟੇਟ ਪਟਾ, ਬਿਲਕੁਲ ਬਿੱਲੀ ਮਨਕੀ ਅੱਖਾਂ, ਦੋਵੇਂ ਅੱਖਾਂ ਵੇਖੋਗੇ ਬਿੱਲੀਆਂ ਮਨਕੀਆਂ ਅੱਖਾਂ ਨੇ।
ਹਾਂਜੀ
ਕੋਈ ਇਹ ਨਹੀਂ ਵੀ ਮਾੜਾ ਮੋੜ ਕੋਈ ਜਵਾਬ ਆ ਜਾਂ ਦੂਜਾ ਤੀਜਾ, ਬਿਲਕੁਲ ਐਨ ਡੋਰੇ ਪੈਂਦੇ ਆ, ਠੀਕ ਆ ਜੀ। ਤੇ ਸਟੇਟ ਪਟਾ।
ਹਾਂਜੀ, ਆ ਵੇਖੋ
ਬਾਕੀ ਝੋਟੀ ਬੜੀ ਪਿਆਰੀ ਆ। ਤੇ ਇਹਦੀ ਉਮਰ ਦੀ ਗੱਲ ਕਰੀਏ, ਮੂੰਹੋਂ ਦੰਦੀ ਕਿਵੇਂ ਆ?
ਵੀਰ ਜੀ, ਦੋਂਦੀ ਚੌਕੀ ਹੋ ਗਈ।
ਤੇ ਚੌਕੀ ਆ, ਦੋਂਦੀ ਚੌਕੀ ਆ, ਚੌਕ ਦੇ ਬਰਾਬਰ ਬਰੂਬਰ ਕਰ ਗਈ ਆ।
ਹਾਂਜੀ ਹਾਂ, ਦੋਂ ਤੋਂ ਚੌਕ ਹਾਂਜੀ ਬਰਾਬਰ ਕਰ ਗਈ।
ਅੱਗੇ ਕੋਈ ਹੀਟ ਕੱਢੀ ਆ, ਬਣੀ ਆ?
ਸ਼ੀਰ ਵੀਰ ਜੀ ਨੂੰ ਆਏ ਹਫਤਾ ਹੋ ਗਿਆ ਬਣੀ ਨੂੰ।
ਅੱਛਾ ਜੀ, ਮਾਲੀ ਤੇ
ਹਾਂਜੀ ਹਾਂਜੀ, ਮਾਲੀ ਤੋਂ ਬਣੀ ਵੀਰ ਜੀ, ਝੂਠ ਨਹੀਂ ਮਾਰਨਾ ਮੈਂ ਆਪਾਂ, ਨੀਲੀ ਦਾ ਮਾਲੀ ਤੋਂ ਬਣੀ ਵੀਰ ਜੀ।
ਤੇ ਨੀਲੀ ਰਾਵੀ ਦੇ ਮਾਲੀ ਤੋਂ ਬਣੀ। ਲਓ ਵੀ ਇਹ ਦੋਸਤੋ ਹਫਤੇ ਦੀ ਬਣੀ ਸੋਰੀ ਆ, ਤੇ ਉਮੀਦ ਆਪਾਂ ਕਰ ਸਕਦੇ ਆ ਵੀ ਪ੍ਰੋਪਰ ਹੀਟ ਕੱਢੀ ਆ।
ਹਾਂਜੀ ਹਾਂਜੀ ਵੀਰ ਜੀ, ਬਾਕੀ ਵੀਰ ਜੀ ਚਲੋ ਗਾੜੀ ਕਿਸਮਤ ਆ, ਪਰ ਅੱਜ ਤੱਕ ਵੀਰ ਜਿੰਨੀਆਂ ਆਪਣੇ ਮਾਲੀ ਦੀਆਂ ਝੋਟੀਆਂ ਬਣੀਆਂ ਕੋਈ ਖਾਲੀ ਨਿਕਲੀ ਨਹੀਂ ਆ।
ਆ ਠੀਕ ਆ, ਨਹੀਂ ਫਿਰ ਕਰਮਾਂ ਵਾਲੀ ਪੈ ਗਈ ਪੱਕੇ ਭਾਂਡੇ।
ਹਾਂਜੀ, ਪੈ ਗਈ ਪੱਕੇ ਭਾਂਡੇ ਜੀ।
ਬਾਕੀ ਝੋਟੀ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਢਾਲੀ ਮੀਣੀ ਨੀਲੀ ਰਾਵੀ ਜਿਹੜੀ ਇਹ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੇ।
ਗਾੜੀ ਵੀਰ ਜੀ ਰੋਤੋਂ ਠੰਡੀ ਆ। ਬਾਕੀ ਵੀਰ ਜੀ ਵੇਖੋ ਪਿੱਠ ਪੁੜੇ ਦੇ ਆ ਰਾਜੀ ਜੀ।
ਬਾਕੀ ਬਿਊਟੀ ਚੈੱਕ ਕਰੋ ਮੇਰੇ ਭਰਾ, ਖੂਬਸੂਰਤੀ ਵੇਖੋ, ਸੁੰਦਰਤਾ ਕਰੋ ਚੈੱਕ ਝੋਟੀ ਦੀ। ਪੂਛ ਹਾਫ ਤੋਂ ਥੋੜੀ ਜਿਹੀ ਪਲੱਸ ਉੱਪਰ ਤੱਕ ਵਾਈਟ ਆ, ਚਾਰੇ ਥਣ ਨੇ। ਝੋਲੀ ਤੁਸੀਂ ਵੇਖੋਗੇ ਵੱਟ ਫੁੱਟ ਕਾਫੀ ਪੈਂਦੇ ਆ, ਥਣੀਆਂ ਥੁਣੀਆਂ ਬਹੁਤ ਵਧੀਆ, ਚਾਰੇ ਥਾਣੀ ਆ ਨਾ ਬਸ।
ਹਾਂਜੀ ਹਾਂਜੀ ਵੀਰ ਜੀ, ਚੌਵਾਂ ਥਾਂ ਕੋਈ ਪੋੜ ਛਾਂਗ ਨਾ ਹੋਊਗੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ,
ਲਓ ਵੀ ਚਾਰੇ ਥਾਣਾ ਦੋਸਤੋ, ਕੋਈ ਫੋੜ ਛਾਂਗ ਨਹੀਂ ਗੀ। ਬਾਕੀ ਇੱਥੇ ਇੱਕ ਮਿੰਟ ਕਾਸ਼ ਰੋਕੀ ਮਾੜੀ ਜੀ, ਆਹ ਦੇਖੋ। ਬਾਕੀ ਮੇਰੇ ਭਰਾਵੋ ਵੱਟ ਫੁੱਟ ਕਾਫੀ ਆ, ਝੋਲੀ ਕਰਮ ਵਾਲੀ ਜਦੋਂ ਨਿੱਤਰ ਆਈ, ਠੀਕ ਆ ਜੀ, ਲਾਗੇ ਬੰਨੇ ਹੋਈ ਸੂਣ ਤੇ ਚੰਗੀ ਝੋਲੀ ਬਣਾ ਲਊਗੀ। ਸੋ ਬਾਕੀ ਤੁਹਾਡੇ ਸਾਹਮਣੇ ਆ, ਕੋਈ ਫੋਰ ਨਹੀਂ, ਕੋਈ ਛਾਂਗ ਨਹੀਂ ਗੀ, ਚਾਰੇ ਥਾਣਾ ਚੰਗੇ ਸੋਹਣੇ ਨਖੇੜ ਤੇ, ਤੇ ਸੋਹਣਾ ਪਿੱਠ ਪੁੜਾ। ਸੋ ਹਫਤੇ ਦੀ ਬਣੀ ਸੋਰੀ ਆ, ਨੀਲੀ ਰਾਵੀ ਦੇ ਮਾਲੀ ਤੋਂ ਬਣੀ ਆ, ਬਿਊਟੀ ਸ਼ਾਨਦਾਰ ਆ। ਵੇਖੋ ਜੀ, ਲਓ ਵੀ ਤੇ ਪਗਾ ਲਓ ਮੇਰਾ ਭਰਾ ਸ਼ੌਂਕ, ਕਿਉਂਕਿ ਬਹੁਤ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ ਵੀ ਇਹੋ ਜਿਹੇ ਪਸ਼ੂ ਖਰੀਦਣ ਦੀ।
ਬਾਕੀ ਵੀਰ ਜੀ ਇਹ ਇੱਕ ਤੋਹਫਾ ਹੀ ਆ, ਨਗੀਨਾ ਹੀ ਆ ਜੀ।
ਆ
ਮਤਲਬ ਇਹ ਕਰਮਾਂ ਵਾਲੇ ਨਗੀਨੇ ਬਹੁਤ ਘੱਟ ਲੱਭਦੇ ਆ।
ਆ ਠੀਕ ਹੈ, ਲਿਓ ਕਾਸ਼ ਮੋੜ ਲਿਓ।
ਹਾਂਜੀ,
ਬਾਕੀ ਕਾਸ਼ ਚਲੋ ਵਪਾਰ ਲੈਣ ਦਾ ਕੰਮ ਆ, ਚਲੋ ਪਸ਼ੂ ਇੰਨੇ ਸਾਂਭੇ ਨਹੀਂ ਜਾਂਦੇ ਕਿ ਨਹੀਂ ਤੇ ਇਕੱਠੀਆਂ ਝੋਟੀਆਂ ਇਹ ਡਿਜ਼ਾਈਨ ਡਿਜ਼ੂਨ ਵਾਲੇ ਪਸ਼ੂ ਵੈਸੇ ਵੀ ਦੇਣ ਦਾ ਜੀ ਨਹੀਂ ਕਰਦਾ।
ਨਹੀਂ ਸਾਂਭੇ ਜਾਂਦੇ ਵੀਰ ਜੀ, ਕਿੰਨੇ ਸਾਂਭੀ ਜਾਵਾਂਗੇ, ਨਹੀਂ ਜੀ ਕਰਦਾ ਵੀਰ ਜੀ, ਸਾਂਭੀ ਕਿੰਨੇ ਕੁ ਜਾਈਏ, ਫਿਰ ਬਾਹਰੋਂ ਕੰਮ ਰੋਜ਼ ਜਾਂਦਾ।
ਹਾਂ ਬਸ ਬਸ
ਇਹ ਹਿਸਾਬ ਨਾਲ ਕਰਮਾਂ ਵਾਲੀਆਂ ਕੋਈ ਨਾ ਕੋਈ ਨਗੀਨੇ ਆਏ ਰਹਿੰਦੇ ਆ, ਜੇ ਸਾਹਮਣੇ ਹੋਵੇ ਫਿਰ ਬਾਹਰੋਂ ਮਾਲ ਵੀ ਲੈਣਗੇ ਨਾ।
ਨਗੀਨੇ ਆਏ ਰਹਿੰਦੇ ਆ। ਬਿਲਕੁਲ ਬਿਲਕੁਲ। ਤੇ ਜਿਹੜਾ ਭਰਾ ਚਲੋ ਲੈ ਜਾਂਦਾ ਉਹਨੂੰ ਵੀ ਕਰਮ ਵਾਲੇ ਦੇ ਸ਼ੌਂਕ ਪੂਰਾ ਹੋ ਜਾਂਦਾ ਵੀ ਇਹੋ ਜਿਹੀ ਝੋਟੀ ਚਾਹੀਦੀ ਸੀ ਆਪਾਂ ਨੂੰ।
ਮੈਂ ਨਾ ਵੀਰ ਜੀ ਪੂਰਾ ਸ਼ੌਂਕ ਪੂਰਾ, ਜੇ ਇਹਨਾਂ ਨੇ ਵੀਰ ਸ਼ੌਂਕ ਪੂਰਾ ਕਰਨਾ ਤੇ ਕਰਨਾ ਕਿੰਨੇ ਆ।
ਹਾਂ ਲਓ ਵੀ ਇਹ ਦੋਸਤੋ ਝੋਟੀ ਜਾਂ ਤੁਹਾਨੂੰ ਦਿਖਾ ਦਿੱਤੀ ਆ, ਮੂੰਹੋਂ ਦੰਦੀ ਚੌਕੀ ਆ, ਚੌਕ ਦੇ ਬਰਾਬਰ ਕਰ ਗਈ ਆ, ਠੀਕ ਆ ਜੀ। ਕੋਈ ਭਰਾ ਤਸੱਲੀ ਕਰ ਸਕਦਾ।
ਵੇਖੋ ਬਾਕੀ ਸੀਲੀਆਂ
ਬਾਕੀ ਥਣਾ ਥੁਣਾ ਦੀ ਬੜੀ ਸਾਫ਼ ਆ, ਠੀਕ ਆ, ਝੋਲੀ ਝਾਲੀ ਚੰਗੀ ਸਾਫ਼ ਆ ਤੇ ਸੋਹਣਾ ਚੱਡਾ ਬਣਾਊਗੀ ਕਰਮ ਵਾਲੀ ਜਦੋਂ ਝੋਟੀ ਬਿਲਕੁਲ ਤਿਆਰ ਹੋਈ।
ਵੇਖੋ ਜੀ, ਮੈਂ ਨਾ ਪੂਰੀ ਝੋਲੀ ਵੀਰ ਵੇਖੋ। ਬਾਕੀ ਉਹ ਸੀਸ ਰੱਖ ਨਹੀਂ ਆ, ਇਹ ਡੰਗਰ ਦਾ ਵੱਧ ਹੁੰਦਾ ਵੀਰ।
ਹਾਂ ਠੀਕ ਆ। ਆ ਕਾਸ਼ ਲੈਣ ਦੇਣ ਕੀ ਰਹੂਗਾ, ਦੇਣੀ ਕਿੰਨੇ ਦੀ ਆ?
ਹਾਂਜੀ ਵੀਰ ਜੀ ਮੁੱਲ ਭਾਵੇਂ ਚਾਲੀ ਕਰੀਏ ਤਾਂ ਵੀ ਵੇਚਦੀ ਆ।
ਭਾਵੇਂ ਪੰਤਾਲੀ ਕਰ ਫਿਰ ਵੀ ਵਿਕਦੀ ਆ, ਆਪਾਂ ਦੇਣੀ ਜਾਇਜ਼ ਆ।
ਆਪਾਂ ਵੀਰ ਜੀ ਹਾਂ ਨਾ ਹੀ ਪੈਂਤੀ ਹਜ਼ਾਰ ਦੀ ਦਵਾਂਗੇ ਵੀਰ।
ਆ ਪੈਂਤੀ ਹਜ਼ਾਰ ਦੀ ਦੇ ਦਿਓ, ਪੈਂਤੀ ਹਜ਼ਾਰ ਦੀ।
ਹਾਂਜੀ, ਬਾਕੀ ਤੁਸੀਂ ਦੱਸ ਦਿਓ ਹੁਣ।
ਨਹੀਂ ਚੰਗੀ ਆ ਪੈਂਤੀ ਹਜ਼ਾਰ ਦੀ, ਬਾਕੀ ਚਲੋ ਭੈਣ ਭਰਾ ਆਪਾਂ ਉਹਨਾਂ ਭੈਣ ਭਰਾਵਾਂ ਦੀ।
ਹਜ਼ਾਰ ਵੀਰ ਹੋਰ ਛੱਡ ਦਾਂਗੇ ਚੌਂਤੀ ਹਜ਼ਾਰ ਦੀ।
ਚੌਂਤੀ ਦੀ ਚੱਕੋ ਤਿਆਰ ਹੋ ਗਏ।
ਨਾ ਵੀਰ ਜੀ ਉਹ ਗਾਂ ਦੀ ਕਿਸਮ ਮੁਕੱਦਰ ਇਹਦੇ ਵੇ ਕਿੱਥੇ ਟਾਪ ਲਾਉਣੀ ਇਹਨੇ।
ਬਹੁਤ ਵਧੀਆ। ਲਓ ਵੀ ਇਹ ਦੋਸਤੋ, ਅੱਜ ਸਿਰਫ ਚੌਂਤੀ ਹਜ਼ਾਰ ਦੀ ਮਿਲੂਗੀ ਤੁਹਾਨੂੰ।
ਹਾਂਜੀ।
ਬੜੀ ਚੰਗੀ ਝੋਟੀ ਆ, ਚੰਗੀ ਪਿਆਰੀ ਕੱਟੀ ਆ। ਪਸੰਦ ਆਊਗੀ ਮੇਰੇ ਭਰਾਵਾਂ ਨੂੰ ਕਾਲ ਕਰ ਲਿਓ, ਰੇਟ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ।